ਅੱਗੇ ਆ ਜਾਓ, ਅੱਗੇ ਆ ਜਾਓ, ਅੱਗੇ ਆ ਜਾਓ।
ਕਿਉਂਕਿ ਇਹੋ ਜਿਹਾ ਸਮਾਂ ਹੈ, ਲੋਹੜੀ, ਤੀਆਂ, ਜੋ ਬੇਟਾ ਸਾਰਿਆਂ ਨੂੰ ਖੁਸ਼ੀਆਂ ਵੰਡਣ ਦੀ ਕੋਸ਼ਿਸ਼ ਕਰਦੇ ਨੇ। ਇੱਥੇ ਆ ਕੇ, ਕਿਉਂਕਿ ਨਾਨਕ ਦੁਖੀਆ ਸਭ ਸੰਸਾਰ, ਕਿਸੇ ਨੂੰ ਕੋਈ, ਕਿਸੇ ਨੂੰ ਕੋਈ ਕਹਾਣੀ ਚੱਲਦੀ ਰਹਿੰਦੀ ਹੈ, ਪਰ ਅਜਿਹੇ ਮੌਕਿਆਂ ਤੇ ਆ ਕੇ ਥੋੜ੍ਹਾ ਜਿਹਾ ਦਰਦ ਤੋਂ ਪਰੇ ਹੋ ਕੇ, ਦਰਦ ਪਰੇ ਕਰਨ ਵਾਲੇ ਤਾਂ ਨਹੀਂ ਹੈਗੇ, ਪਰ ਫਿਰ ਵੀ ਇੱਥੇ ਆ ਕੇ ਥੋੜ੍ਹਾ ਜਿਹਾ ਸਕੂਨ ਮਿਲਦਾ ਹੈ।
ਇੱਕ ਮਿੰਟ ਬੁਲਾਓ, ਭਾਵੇਂ ਬੁਲਾਏ। ਜ਼ਰੂਰ ਤੁਸੀਂ ਆਏ ਹੈ, ਆਪ ਹੀ ਫੋਨ ਕਰ ਦਿਓ।
ਮਾਤਾ ਚਰਨ ਕੌਰ ਜੀ ਦਾ ਆਪਣਾ ਪਿੰਡ ਹੈ। ਅਸੀਂ ਜਿੱਥੇ ਮੇਰਾ ਇਹਨਾਂ ਦੇ ਨਾਲ ਇੱਕ ਮਾਂ ਪੁੱਤ ਦਾ ਰਿਸ਼ਤਾ, ਉਹਦੇ ਨਾਲ ਨਾਲ ਇੱਕ ਭਰਾ ਦਾ ਰਿਸ਼ਤਾ ਵੀ ਹੈ, ਇੱਕ ਪੇਕਿਆਂ ਦਾ ਰਿਸ਼ਤਾ ਵੀ ਹੈ। ਅਸੀਂ ਹਰ ਕੋਸ਼ਿਸ਼ ਕੀਤੀ ਹੈ, ਹਰ ਸਮਾਗਮ ਸਾਡਾ ਸਾਡੇ ਪਿਆਰੇ ਵੀਰ, ਜਿਨ੍ਹਾਂ ਨੂੰ ਅਸੀਂ ਕਦੇ ਵੀ ਸੱਤ ਜਨਮਾਂ ਤੱਕ ਭੁੱਲ ਨਹੀਂ ਸਕਦੇ, ਸਾਡਾ ਵੀਰ ਸ਼ੁਭਦੀਪ ਸਿੰਘ ਸਿੱਧੂ, sidhumoosewala, ਅਸੀਂ ਹਰ ਚੀਜ਼ ਸਾਡੀ ਉਹਨਾਂ ਨੂੰ ਸਮਰਪਿਤ ਹੈ। ਕੋਸ਼ਿਸ਼ ਕਰਦੇ ਹੁੰਦੇ ਹਾਂ ਅਸੀਂ ਵੀ ਅਸੀਂ ਇੰਨਾ ਕੁ ਯੋਗਦਾਨ ਪਾਈਏ ਵੀ ਸਾਡੀ ਮਾਂ ਨੂੰ ਜਿੰਨੀ ਕੁ ਖੁਸ਼ੀ ਹੋ ਸਕਦਾ ਸਾਡੇ ਵੱਲੋਂ ਅਸੀਂ ਦੇ ਸਕੀਏ। ਅਸੀਂ ਸਿੱਧੂ ਤਾਂ ਬਣ ਨਹੀਂ ਸਕਦੇ, ਕਦੇ ਵੀ ਨਹੀਂ ਬਣ ਸਕਦੇ, ਪਰ ਮਾਤਾ ਦੇ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਨੂੰ ਹੌਸਲਾ ਦੇਣ ਦੇ ਲਈ ਅਸੀਂ ਅਕਸਰ ਕੋਸ਼ਿਸ਼ ਕਰਦੇ ਹਾਂ। ਭਾਵੇਂ ਸਾਡੇ ਤੋਂ ਸਾਡੇ ਵੀਰੇ ਦਾ ਦੁੱਖ ਕਦੇ ਨਹੀਂ ਝੱਲ ਹੋਣਾ। ਹਮੇਸ਼ਾ ਹੀ ਅਸੀਂ ਉਹਨਾਂ ਦੀ ਗੱਲ ਕਰਨ ਲੱਗੇ ਇਮੋਸ਼ਨਲ ਹੋ ਜਾਂਦੇ ਹਾਂ। ਹੁਣ ਵੀ ਅੰਦਰੋਂ ਮੇਰਾ ਜਿਗਰ ਆ ਜਿਹੜਾ ਉਹ ਰੋ ਰਿਹਾ, ਪਰ ਅਸੀਂ ਸਮਾਜ ਦੇ ਵਿੱਚ ਜਿਉਣਾ ਹੁੰਦਾ, ਸਮਾਜ ਦੇ ਵਿੱਚ ਵਿਚਰਨਾ ਹੁੰਦਾ, ਅਸੀਂ ਉਹਨਾਂ ਦੇ ਅਧੂਰੇ ਛੱਡੇ ਹੋਏ ਕੰਮਾਂ ਨੂੰ ਨੇਪਰੇ ਚਾੜ੍ਹਨਾ ਹੁੰਦਾ, ਉਹਨਾਂ ਦੇ ਦੇਖੇ ਹੋਏ ਸੁਪਨਿਆਂ ਨੂੰ ਅਸੀਂ ਪੂਰਾ ਕਰਨਾ ਹੁੰਦਾ। ਸੋ ਅੱਜ ਅਸੀਂ ਮਾਤਾ ਜੀ ਨੂੰ ਲੋਹੜੀ ਦਾ ਤਿਉਹਾਰ, ਹਰ ਸਾਲ ਆਪਾਂ ਧੀਆਂ ਨੂੰ ਲੋਹੜੀ ਦਿੰਦੇ ਹਾਂ। ਸਮਾਜ ਦੇ ਵਿੱਚ ਕੈਸੇ ਤਿਉਹਾਰ ਮਨਾਏ ਜਾਂਦੇ ਨੇ।